ਬਟਾਲਾ ਪੁਲਿਸ ਵਿਖੇ ਪ੍ਰੈਸ ਵਾਰਤਾ ਦੌਰਾਨ ਡੀਐਸਪੀ ਲਵਦੀਪ ਸਿੰਘ ਨੇ ਦੱਸਿਆ ਕਿ ਮੁਖੜ ਖਾਸ ਦੀ ਇਤਲਾਹ ਤੇ ਕਾਰਵਾਈ ਕਰਦੇ ਹੋਏ ਥਾਣਾ ਸੇਖਵਾਂ ਦੀ ਪੁਲਿਸ ਦੀ ਟੀਮ ਵੱਲੋਂ ਪਿੰਡ ਠੱਕੜ ਸੰਧੂ ਵਿਖੇ ਕਿਸਾਨ ਲਖਬੀਰ ਸਿੰਘ ਦੇ ਖੇਤਾਂ ਵਿੱਚ ਇੱਕ ਮਰਲੇ ਵਿੱਚ ਬੀਜ ਰੱਖੀ ਪੌਸ਼ਟ ਦੇ ਬੂਟੇ ਬਰਾਮਦ ਕੀਤੇ ਗਏ ਹਨ ਇਹ ਬੂਟੇ ਗਿਣਤੀ ਦੇ ਵਿੱਚ 735 ਦੇ ਕਰੀਬ ਹਨ ਅਤੇ ਕਿਸਾਨ ਲਖਬੀਰ ਸਿੰਘ ਨੂੰ ਕਾਬੂ ਕਰਦੇ ਹੋਏ ਪੌਸ਼ਟ ਦੇ ਬੂਟੇ ਵੀ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਏ ਅਤੇ ਹੋਏ ਕਿਸਾਨ ਲਖਬੀਰ ਸਿੰਘ ਉੱਤੇ ਕਿਸ ਦਰਜ ਕਰ ਦਿੱਤਾ ਗਿਆ ਹੈ ਅਤਲਖਬੀਰ ਸਿੰਘ ਦਾ ਮਾਂ ਜੋ ਕੋਰਟ ਵਿੱਚ ਉਹ ਰਿਮਾਂਡ ਲੈਂਦੇ ਹੋਏ ਅਗਲੀ ਪੁਸ਼ਕਿਸ਼ ਕੀਤੀ ਜਾਵੇਗੀ ਕਿ ਇਹ ਪੋਸਟ ਕਿਦੋਂ ਤੋਂ ਬੀਜ ਰਿਹਾ ਤੇ ਕਿੱਥੇ ਵੇਚਦਾ ਹੈ ਸਾਨੂੰ ਮੁਖਬਰੀ ਹੋਈ ਸੀ ਸਵੇਰੇ ਵੀ ਟੱਕਰ ਸੰਧੂ ਜਿਹੜਾ ਥਾਣਾ ਸੇਖਵਾਚ ਪਿੰਡ ਪੈਂਦਾ ਉੱਥੋਂ ਦਾ ਇੱਕ ਲਖਬੀਰ ਸਿੰਘ ਪੁੱਤਰ ਸੂਬਾ ਸਿੰਘ ਹੈ ਜੋ ਆਪਣੀ ਰਹਿਸ਼ੋ ਦੀ ਖੇਤਾਂ ਚ ਡੇਰੇ ਤੇ ਤੇ ਉਹਨੇ ਆਪਣੀ ਰਹਿਸ਼ ਦੇ ਉੱਤੇ ਰੱਖੀਆਂ ਹੋਈਆਂ ਆਪਣਾ ਮੁਰਗੀਆਂ ਗੁਰਗੀ ਖਾਨਾ ਉਹਦਾ ਤੇ ਉੱਥੇ ਹੀ ਉਹਦੀ 11 ਕ ਕਿੱਲੇ ਜ਼ਮੀਨ ਆ ਜਿਹੜੀ ਉਹਦੇ ਫਾਦਰ ਨੇ ਖਰੀਦੀ ਖਰੀਦੀ ਹੋਈ ਸੀਗੀ ਚੀਨਾ ਰੇਤ ਵਾਲੇ ਪਿੰਡ ਤੋਂ ਉੱਥੇ ਉਹਨੇ ਮੁਰਗੀਖਾਨੇ ਦੀ ਬੈਕ ਸਾਈਡ ਤੇ ਨਾਲ ਜਿੱਥੇ ਕਣਕ ਦੇ ਖੇਤ ਆ ਉਹਨਾਂ ਦੇ ਵਿਚਾਲੇ ਮਰਲਾਕ ਜਗ੍ਹਾ ਆ ਜਿਹਦੇ ਚ ਉਹ ਡੋਡੇ ਪੋਸਟ ਬੀਜੇ ਹੋਏ ਨੇ ਤੇ ਮੁਖਬਰੀ ਦੇ ਆਧਾਰ ਤੇ ਅਸੀਂ ਰੇਡ ਕੀਤਾ ਨਾਲ ਮੇਰੀ ਟੀਮ ਐਸਆਈ ਸੁਖਵਿੰਦਰ ਸਿੰਘ ਤੇ ਐਸਆਈ ਨਰਮਲ ਸਿੰਘ ਤੇ ਐਸੇ ਚੋ ਸੇਖਵਾ ਐਸੇ ਜਸ ਜਸਜੀਤ ਸਿੰਘ ਜੀ ਤੇ ਰੇਡ ਕਰਨ ਤੇ ਉਹਨੂੰ ਜਾ ਕੇ ਕਾਬੂ ਕੀਤਾ ਕਾਬੂ ਕਰਕੇ ਉਹਨੂੰ ਪੁੱਛਿਆ ਤਾਂ ਉਹਨੇ ਅੱਗੇ ਚੱਲ ਕੇ ਸਾਨੂੰ ਦਿਖਾਇਆ ਕਿ ਅੱਗੇ ਜਾ ਕੇ ਤੇ ਉਹੀ ਜਗ੍ਹਾ ਜਿਹੜੇ ਤੇ ਮੁਕਬਰੀ ਹੋਈ ਸੀ ਕਣਕ ਦੇ ਖੇਤ ਤੇ ਮੁਰਗੀਖਾਨੇ ਦੇ ਵਿਚਾਲੇ ਇੱਕ ਮਰਲਾ ਥਾਂ ਸੀ ਉਹਦੇ ਪਰਲੇ ਪਾਸੇ ਵੀ ਦਰਖਤ ਸੀ ਔਰਲੇ ਪਾਸੇ ਮਤਲਬ ਬੜੀ ਲੁਕਵੀ ਜਿਹੀ ਜਗਾ ਬਣਾ ਕੇ ਉਹਨੇ ਜੁਣੀ ਸੀ ਜਗਾ ਡੋਡੇ ਪੋਸਤ ਲਾਉਣ ਦੇ ਤੇ ਉਹ ਬਰਬੰਦੀ ਕੀਤੀ ਜਾ ਕੇ ਅਸੀਂ ਦੇਖਿਆ ਦੇਖ ਕੇ ਕਟਾਈ ਕਰਾ ਕੇ ਉਹਨੂੰ ਗਿਣਿਆ ਗਿਣ ਕੇ ਜਿਹੜੇ ਡੋਡੇ ਪੋਸਤ ਤੇ ਸਟਰ 735 ਜਿੰਨਾਂ ਦੀ ਟੋਟਲ ਗਿਣਤੀ ਹੋਈ ਜਿਨਾਂ ਨੂੰ ਬਕਾਇਦਾ ਹਸਭ ਜਾਂਦਾ ਅ ਕਬਜ਼ਾ ਪੁਲਿਸ ਚ ਲੈ ਆ ਕਬਜ਼ਾ ਪੁਲਿਸ ਚ ਲੈ ਕੇ ਤੇ ਸਾਡੇ ਥਾਣਾ ਸੇਖਵਾਂ ਦੇ ਐਸਆਈ ਦੇ ਆਈਓ ਨੇ ਉਹਨਾਂ ਨੇ ਮਕਦਮਾ ਦਰਜ ਕੀਤਾ ਮਕਦਮਾ ਨੰਬਰ 15 ਮਿਤੀ 22/3/24 ਅੰਡਰ ਸੈਕਸ਼ਨ 15 85 ਐਨਡੀਪੀਐਸ ਐਕਟ ਇਹ ਕਰੋਂ ਤੋਂ ਕਰ ਰਿਆ ਸੀ ਇਹਦੀ ਅੱਜ ਮਾਨਯੋਗ ਅਦਾਲਤ ਚ ਪੇਸ਼ ਕੀਤਾ ਇਹਦਾ ਰਿਮਾਨਡ ਲਿਆ ਉਹ ਪੁੱਛ ਗਿੱਚ ਕਰਾਂਗੇ ਕਦੋਂ ਤੋਂ ਕਰ ਰਿਆ ਤੇ ਕਿਨੂੰ ਕਿਨੂੰ ਵੇਚ ਰਿਆ ਕਿੰਨੇ ਦਿਨ ਦਾ ਰਿਮਾਨਡ ਦੇਣਾ ਪਹਿਲਾਂ ਕੋਈ ਮਾਮਲਾ ਹੈਗਾ ਦਰਜ ਇਹਦੇ ਨਹੀਂ ਪਹਿਲਾਂ ਹੈ ਨਹੀਂ ਕੋਈ ਮਾਮਲਾ ਰਿਮਾਨਡ ਕਿੰਨੇ ਦਿਨ ਦਾ ਇੱਕ ਦਿਨ ਦਾ ਰਿਮਾਨਡ ਇਦੋਂ ਨਾਲ ਵੀ ਕੋਈ ਹੈਗਾ ਤਾਂ ਸਾਥੀ ਕਿਹਨਾਂ ਉਹ ਤਾਂ ਪੁੱਛਕਿਸ਼ ਤੇ ਵਿਚ ਆਊਗਾ ਤਫਤੀਸ਼ ਦਾ 파ਟ ਹੈ ਉਮਰ ਕਿੰਨੀ ਲੀਏ ਇਹਦੀ ਉਮਰ ਕਰੀਬ 45 ਸਾਲ ਨਹੀਂ ਵੈਸੇ ਪ੍ਰੋਫੈਸ਼ਨਲ ਹੈ ਕਿ ਮਤਲਬ ਆਪਣੇ ਵਾਸਤੇ ਨਹੀਂ ਇਹ ਤਾਂ ਹੁਣ ਪੁੱਛਕਿਸ਼ ਜਾਊਗਾ ਵੀ ਉਹ ਅੱਗੇ ਪਹਿਲਾਂ ਕੀ ਕਦੋਂ ਤੋਂ ਇਹ ਫਸਲ ਬੀਜ ਰਿਹਾ ਤੇ ਕਿਨਾਂ ਨੂੰ ਵੇਚਦਾ ਜਾਂ ਉਹਦਾ ਕੋਈ ਹੋਰ ਇਹੋ ਜੇ ਸਾਥੀ ਵੀ ਹੈ ਹੋਰ ਨਾ ਜਗ੍ਹਾ ਤੇ ਵੀ ਵੇਚਦੇ ਆ ਇਹ ਤਫਤੀਸ਼ ਦਾ 파ਟ ਹੈ ਤੇ ਕਿਸਾਨ ਕਹਿ ਸਕਦੇ ਆ ਜੀ ਅਦਰਵਾਈਜ਼ੇ ਖੇਤੀ ਨੇ 11 ਏਕੜ ਦੀ ਕਣਕ ਖੇਤੀ ਕਰ ਰਿਆ ਨਾਲ ਮੁਰਗੀਖਾਨਾ ਨਾਲ ਇਹਨੇ ਤਿੰਨ ਦੋ گاਵਾ ਇੱਕ ਮੱਝ ਉਹਦਾ ਦੁੱਧ ਵੇਚਦਾ ਮਤਲਬ ਆਪਣਾ ਅਦਰਵਾਈਜ਼ ਇਹਦੇ ਕੋਲੇ ਸਫੀਸ਼ੀਐਂਟ ਪੈਸੇ ਕਮਾਉਣ ਲਈ ਸਾਧਨ ਹੈਗੇ ਬਟ ਇਹ ਇਹ ਕੰਮ ਕਰ ਰਿਆ ਥੈਟ ਮੀਨਸ ਕਿ ਕਿਤੇ ਨਾ ਕਿਤੇ ਫਿਰ ਇਹ ਇਸ ਕਾਸ਼ਤ ਕਰਕੇ ਡੋਡੇ ਤੇ ਉਹਨੂੰ ਫਿਰ ਫਸਲ ਨੂੰ ਵੇਚਦਾ ਔਰ ਵੀ ਰਿਗਾਰਡ ਇਹ ਕਮਾਈ ਕਰਨਾ ਕਹਿੰਦਾ ਹੈ ਕਿ ਆਪਾਂ ਪੁੱਛੂਗੀ ਕਮਾਈ ਵੇਚਦਾ ਦਾ ਕਮਾਈ ਹੈ ਮਤਲਬ ਜਿਹੜੇ ਇੰਨੇ ਜਗ੍ਹਾ 'ਚ ਵੇਚੇ ਆ ਲਾਏ ਆ ਤਾਂ ਬਟ ਨੇਚਰਲ ਆ ਵੇਚੇ ਗਏ ਸਰ ਇਹਨੂੰ ਲੈ ਕੇ ਪੁਰ ਸਹੀ ਕਾਰਵਾਈ ਕਰੂਗੀ ਹੋਰ ਵੀ ਹੋ ਸਕਦੇ ਨਾਲੇ ਛੱਡੇ ਏਦਾਂ ਦੇ ਬਿਲਕੁਲ ਜੀ ਬਿਲਕੁਲ ਇਹਦੀ ਪੁਛਕਿਸ਼ ਦੇ ਆਧਾਰ ਤੇ ਤਫਤੀਸ਼ ਜੋ ਜੋ ਆਇਆ ਉਹ ਉਸੇ ਤਰੀਕੇ ਨਾਲ ਉਹਨੂੰ ਅਮਲ 'ਚ ਲਿਆਂਦਾ ਜਾਊਗਾ ਇਹ ਪੌਦੇ ਕਿੰਨੇ ਸਾਲ ਦੇ ਇਹ ਬੂਟੇ ਤਾਂ ਆਪਣੇ ਜਿਹੜੇ ਹੈਗੇ ਆ ਕਣਕ ਦਾ ਜਦੋਂ ਸੀਜ਼ਨ ਹੁੰਦਾ ਉਦੋਂ ਹੀ ਬੀਜੇ ਜਾਂਦੇ ਆ ਇਹ ਕਣਕ ਵੱਢਣ ਦੇ ਨਾਲ ਹੀ ਕੱਟੇ ਜਾਂਦੇ ਹਨ